ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤਾਜ ਡਿਜ਼ਾਈਨਰ ਵਿੱਚ। ਹੋਪ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਤੁਹਾਨੂੰ ਸਾਡੀ ਵੀਡੀਓ ਪਸੰਦ ਆ ਰਹੀਆਂ ਹੋਣਗੀਆਂ। ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਵਾਲਾ ਜਿਹੜਾ ਆਪਾਂ ਅੱਜ ਵੀਡੀਓ ਲੈ ਕੇ ਆਏ ਹਾਂ, ਇਹ ਵੀ ਆਪਾਂ ਸਟੱਫ ਦੀ ਲੈ ਕੇ ਆਏ ਹਾਂ ਜੀ। ਜਿਵੇਂ ਕਿ ਅਸੀਂ ਤੁਹਾਨੂੰ ਕਿਹਾ ਸੀ ਡੇਲੀ ਸਟੱਫ ਦੀ ਆਪਾਂ ਵੀਡੀਓ ਬਣਾਵਾਂਗੇ। ਸਭ ਤੋਂ ਪਹਿਲਾਂ ਜਿਹੜਾ ਇਹ ਸਟੱਫ ਹੈ ਜੀ, ਇਹ ਸਿਮਰ 'ਚ ਸਟੱਫ ਆ ਗਿਆ। ਬਹੁਤ ਹੀ ਸੋਹਣੀ ਇਹਦੀ ਕੁਆਲਿਟੀ ਹੈ, ਪ੍ਰਿੰਟ ਹੈਗਾ। ਇਹਨੂੰ ਆਫ ਵਾਈਟ ਗੋਲਡਨ ਬਾਟਮ ਨਾਲ ਵੀ ਬਣਾਇਆ ਸਕਦਾ ਸਿਮਰ ਦੇ ਨਾਲ। ਸਟੱਫ ਆਪਣਾ ਵਧੀਆ ਪਿਓਰ ਵਾਲਾ ਰਹੂਗਾ, ਕੋਈ ਪ੍ਰੋਬਲਮ ਨਹੀਂ ਹੈਗੀ ਸਟੱਫ 'ਚ। ਬਹੁਤ ਸੋਹਣੇ ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ, ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਲੈ ਸਕਦੇ ਹੋਗੇ, ਠੀਕ ਹੈ। ਆਲ ਓਵਰ ਬਣਾਉਣਾ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ। ਇਹਦੇ ਵਿੱਚ ਜਿਵੇਂ ਹੈਂਡ ਵਰਕ ਜ਼ਿਆਦਾ ਬੈਸਟ ਰਹੂਗਾ, ਵੈਸੇ ਪਿੱਟਾ ਵਰਕ ਤੇ ਆਰੀ ਵਰਕ ਵੀ ਇਹ 'ਚ ਸੋਹਣਾ ਬਣੂਗਾ। ਬਾਟਮ ਤੇ ਜਿਵੇਂ ਤੁਸੀਂ ਬਾਟਮ ਤੇ ਤੁਸੀਂ ਵਰਕ ਰੱਖ ਸਕਦੇ ਹੋ, ਸ਼ਰਟ ਤੇ ਨਹੀਂ ਕਰਨਾ ਚਾਹੁੰਦੇ ਉਹ ਤੁਹਾਡੀ ਇੱਛਾ ਹੈ। ਜੇ ਸ਼ਰਟ ਦੀ ਬਾਜੂ ਤੇ ਬਾਟਮ ਦੀ ਮੂਹਰੀਆਂ ਤੇ ਵਰਕ ਬਹੁਤ ਪਿਆਰਾ ਲੱਗਦਾ ਜੀ ਇਹਦੇ ਉੱਤੇ, ਠੀਕ ਹੈ। ਇਹ ਵਾਲੇ ਚ ਆਪਾਂ ਤੁਹਾਨੂੰ ਹੁਣ ਇਹ ਸਟੱਫ ਦੇ ਕਲਰ ਵਿਖਾਵਾਂਗੇ ਸਾਰਿਆਂ ਦਾ। ਸਭ ਤੋਂ ਪਹਿਲਾਂ ਆਪਣਾ ਪੀਚ ਜਿਹਾ ਕਲਰ ਆ ਗਿਆ, ਜੋ ਕਿ ਬਹੁਤ ਹੀ ਪਿਆਰਾ ਹੈਗਾ। ਇਹਦੇ ਨਾਲ ਮੈਂ ਤੁਹਾਨੂੰ ਬਾਟਮ ਲਗਾ ਕੇ ਵਿਖਾਉਣੀ ਆ ਵੀ ਜਿਵੇਂ ਆਪਾਂ ਕਹਿੰਦੇ ਆ ਤੁਹਾਨੂੰ, ਤੁਸੀਂ ਇਹਨੂੰ ਐਵੇਂ ਬਣਾ ਸਕਦੇ ਹੋਗੇ। ਜਿਵੇਂ ਆਪਾਂ ਦੂਸਰੇ ਨਾਲ ਲਗਵਾਈ ਸੀ ਸਟੱਫ ਨਾਲ, ਇਹਦੇ ਨਾਲ ਵੀ ਇਹ ਵਾਲੀ ਬਾਟਮ ਲੱਗ ਸਕਦੀ ਹੈ, ਠੀਕ ਹੈ। ਇਹ ਬਹੁਤ ਹੀ ਪਿਆਰੀ ਲੱਗੂਗੀ ਬਾਟਮ ਲੱਗੀ ਇਹਦੇ ਨਾਲ। ਇਹ ਕਲਰ ਤੁਸੀਂ ਵੇਖ ਸਕਦੇ ਹੋ ਜੋ ਕਿ ਇਹਦੇ ਨਾਲ ਬਹੁਤ ਉੱਠ ਰਿਹਾ। ਇਹਦੇ ਵਿੱਚ ਗੋਲਡਨ ਕਲਰ ਹੀ ਹੈ ਵਿੱਚ, ਜੋ ਕਿ ਬਾਟਮ ਦਾ ਕਲਰ ਹੈ ਨਾ, ਉਹ ਸੇਮ ਗੋਲਡਨ ਕਲਰ ਹੈ ਇਹਦੇ ਵਿੱਚ। ਇਹ ਆਪਣੇ ਬਾਟਮ ਤੇ ਮੂਹਰੀ ਤੇ ਵਰਕ ਆ ਗਿਆ ਤੇ ਆਪਣੀ ਸ਼ਰਟ ਤੇ ਜਿਹੜਾ ਇਹ ਵਾਲਾ ਵਰਕ ਹੈ, ਇਹ ਆਪਾਂ ਹਲਕਾ ਜਿਹਾ ਬਾਜੂ ਤੇ ਵੀ ਕਰਵਾ ਸਕਦੇ ਹਾਂ। ਜੋ ਕੋਈ ਘੇਰਾ ਪਸੰਦ ਕਰਦਾ ਉਹ ਘੇਰੇ ਤੇ ਕਰਵਾ ਸਕਦੇ ਹਾਂ, ਜਾਂ ਇਸ ਤੋਂ ਕੁਝ ਹੋਰ ਅਲੱਗ ਚੀਜ਼ ਬਣਾਉਣੀ ਹੋਵੇ ਮੂਹਰੀ ਤੇ ਬਾਜੂ ਤੇ ਰੱਖ ਸਕਦੇ ਹਾਂ ਵਰਕ, ਠੀਕ ਹੈ। ਇਹ ਆਪਣਾ ਜਿਹੜਾ ਸਟੱਫ ਹੈਗਾ, ਮਤਲਬ ਇਹ ਚੀਜ਼ ਬਣੂਗੀ, ਸਿਰਫ ਅਲੱਗ ਜਿਹੀ ਬਣੂ ਤੇ ਬਹੁਤ ਸੋਹਣੀ ਲੱਗੂਗੀ, ਹਨਾ। ਪਲੇਨ ਸੂਟਾਂ ਨਾਲੋਂ ਅਲੱਗ ਜਿਹੀ ਰਹੂਗੀ। ਜਿਹੜਾ ਇਹਦਾ ਪ੍ਰਿੰਟ ਹੈ, ਇਹਦਾ ਐਵੇਂ ਆਊਗਾ, ਐਵੇਂ ਇਹਦਾ ਪ੍ਰਿੰਟ ਆਊਗਾ, ਠੀਕ ਹੈ। ਤੇ ਬਾਟਮ ਤੇ ਤੁਸੀਂ ਕਿਵੇਂ ਇਹਦਾ ਵੀ ਹੈਂਡ ਵਰਕ ਕਰਾ ਸਕਦੇ ਹੋ। ਪਿੱਟਾਰੀ ਵੀ ਬਹੁਤ ਪਿਆਰਾ ਲੱਗੂ, ਜ਼ਰੂਰੀ ਨਹੀਂ ਆਪਾਂ ਇਹਨੂੰ ਹੈਂਡ 'ਚ ਬਣਾਉਣਾ ਹੈ। ਤੇ ਇਹਦੀ ਬਾਜੂ ਤੇ ਜਾਂ ਥੋੜਾ ਬਹੁਤ ਇਹਦੀ ਸ਼ਰਟ ਤੇ ਵਰਕ ਕਰਵਾਓ। ਤੇ ਉਸ ਤੋਂ ਬਾਅਦ ਆਪਣਾ ਕਲਰ ਆ ਗਿਆ ਇਹ ਵਾਲਾ, ਲਾਈਟ ਜਿਹਾ ਕਲਰ ਹੈ, ਇਹ ਵੀ ਬਹੁਤ ਪਿਆਰਾ ਕਲਰ ਹੈ। ਵੀਡੀਓ ਫੋਟੋਆਂ 'ਚ ਆਪਣਾ ਕਲਰ ਥੋੜਾ ਜਿਹਾ ਚੇਂਜ ਆ ਜਾਂਦਾ, ਠੀਕ ਹੈ ਜੀ, ਪਰ ਕਲਰ ਇਹ ਵੀ ਬਹੁਤ ਸੋਹਣਾ ਹੈ। ਇਹਦੀ ਵੀ ਮੈਚਿੰਗ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ ਨਾ, ਬਹੁਤ ਪਿਆਰੀ ਮੈਚਿੰਗ ਲੱਗ ਰਹੀ ਹੈ ਇਹਦੀ ਵੀ। ਇਹ ਜਿਹੜਾ ਇਹ ਬਾਟਮ ਹੈ, ਇਹ ਸਾਰਿਆਂ ਨਾਲ ਚੱਲ ਸਕਦੀ ਹੈ। ਆਲ ਓਵਰ ਬਣਾਉਣਾ ਹੈ, ਉਹ ਤੁਹਾਡੀ ਇੱਛਾ, ਤੁਸੀਂ ਬਣਾ ਸਕਦੇ ਹੋਗੇ। ਆਲ ਓਵਰ ਤੇ ਵਰਕ ਕਰਵਾਓ ਹੈਂਡ, ਬਹੁਤ ਪਿਆਰਾ ਲੱਗੂਗਾ ਤੇ ਜ਼ਿਆਦਾ ਇਹ ਬੈਸਟ ਐਵੇਂ ਲੱਗ ਰਿਹਾ ਹੈਗਾ, ਠੀਕ ਹੈ।
ਇਹ ਵਾਲਾ ਆਪਣਾ ਪੀਚ ਔਰੇਂਜ ਕਲਰ ਆ ਗਿਆ ਜੋ ਉਹਦੇ ਤੇ ਹੈ, ਠੀਕ ਹੈ। ਇਹ ਵਾਲਾ ਪੀਚ ਔਰੇਂਜ ਕਲਰ ਆ ਗਿਆ। ਸਾਰੇ ਕਲਰ ਮਤਲਬ ਲਗਭਗ ਬਹੁਤ ਸੋਹਣੇ ਲੱਗਣਗੇ। ਜਦੋਂ ਆਪਾਂ ਨਾ ਇਹਨੂੰ ਵੀਅਰ ਕਰਦੇ ਆਂਗੇ, ਸਟਿਚਿੰਗ ਕਰਵਾ ਕੇ, ਇਸ ਤੋਂ ਵੀ ਪਿਆਰਾ ਲੱਗਣਾ ਹੈਗਾ। ਇਹ ਵੀ ਬਹੁਤ ਪਿਆਰਾ ਕਲਰ ਹੈ, ਠੀਕ ਹੈ। ਤੁਸੀਂ ਇਹਦੇ ਵਿੱਚ ਕੋਈ ਵੀ ਕਲਰ, ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ, ਤੁਸੀਂ ਇਹਦੇ ਵਿੱਚ ਲੈ ਸਕਦੇ ਹੋਗੇ। ਆਪਣੇ ਕੋਲੇ ਸਾਰੇ ਤਰ੍ਹਾਂ ਦਾ ਪਲੇਨ ਸਟੱਫ ਮਿਲਦਾ ਹੈ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਜੇਕਰ ਤੁਹਾਡੀ ਆਪਣੀ ਕੋਈ ਪਸੰਦ ਹੈ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇਕਰ ਜਿਹੜੀ ਤੁਹਾਨੂੰ ਅੱਜ ਵਾਲੀ ਵੀਡੀਓ ਸਾਡੀ ਪਸੰਦ ਆਈ, ਪਲੀਜ਼ ਇਹਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਬਹੁਤ ਪਸੰਦ ਆਈ ਹੋਊਗੀ। Thank you.